हम जानते हैं।
ਰਾਜੀਵ, ਪਰਸੋਂ ਉੱਨੀ ਤਰੀਕ ਨੂੰ ਸੰਡੇ ਵਾਲੇ ਦਿਨ ਨਾ ਮੇਰੀ ਇੱਕ ਇੰਗਲਿਸ਼ ਵਾਲੀ ਕਿਤਾਬ ਰਿਲੀਜ਼ ਹੋ ਰਹੀ ਹੈ।
Lovingly yours, Pen Pals.
Yes, Lovingly Yours, Pen Pals, the book authored by Doctor Manjeet Bal, is being released on May nineteenth, twenty-four. It is based on correspondence between a Punjabi boy and a Polish girl.
हम जानते हैं प्यार वो करते हैं थोड़ा सा, हम जानते हैं प्यार वो करते हैं।
ਇਹ ਤੁਹਾਡੇ ਐਡਜੋਇਨਿੰਗ ਸੋਲਾਂ ਸੈਕਟਰ ਵਿੱਚ ਹੈ ਪੰਜਾਬ ਕਲਾ ਭਵਨ, ਉੱਥੇ ਰਿਲੀਜ਼ ਹੋ ਰਹੀ ਹੈ। ਤੁਸੀਂ ਤਾਜ ਦੇ ਵਿੱਚ ਸੈਕਟਰ ਸਤਾਰਾਂ 'ਚ ਜੇ, ਬਿਲਕੁਲ ਐਡਜੋਇਨਿੰਗ ਹੀ ਹੈਗਾ। ਕੋਸ਼ਿਸ਼ ਕਰਨਾ ਜੇ ਤੁਸੀਂ ਆ ਸਕੋ ਤੇ ਟਾਈਮ ਹੈਗਾ ਸਵੇਰੇ ਸਾਢੇ ਦਸ ਤੋਂ। I think by one fifty or two we will finish it, ਤੇ ਉਸ ਤੋਂ ਬਾਅਦ ਲੰਚ ਹੈਗਾ। ਦੇਖਣਾ, ਆ ਸਕੋ ਤੇ ਜ਼ਰੂਰ ਆਇਓ। This is my thirteenth book.
मुड़ के देखा उसने मुस्कुराते हुए, मुड़ के देखा उसने मुस्कुराते हुए, किया इशारा हमने, किया इशारा हमने मुस्कुराते हुए, मुड़ के देखा उसने मुस्कुराते हुए, हाँ मुड़ के देखा उसने मुस्कुराते हुए।
धड़का था दिल मेरा उस दिन इस तरह, धड़का था दिल मेरा उस दिन इस तरह, देखे थे कुछ सपने मुस्कुराते हुए, देखे थे कुछ सपने मुस्कुराते हुए। किया इशारा हमने, किया इशारा हमने मुस्कुराते हुए, मुड़ के देखा उसने मुस्कुराते हुए।
बार बार वो आते हैं रोज मेरे ख्वाबों में, बार बार वो आते हैं रोज मेरे, क्या चीर के दिल को, क्या चीर के दिल को अब अक्स दिखाएं हम, क्या चीर के दिल को अब अक्स दिखाएं हम, अश्कों की बारिश में कहीं बह न जाए हम।
ਹੋਰ, how is life there?
ਠੀਕ ਹੈ ਯਾਰ, ਸੋਚ ਰਹੇ ਹਾਂ ਹੁਣ ਇੰਗਲੈਂਡ ਤੋਂ ਅਮਰੀਕਾ ਸ਼ਿਫਟ ਕਰਨ ਦੀ ਸੋਚ ਰਹੇ ਹਾਂ।
ਅੱਛਾ।
ਕਿਉਂਕਿ ਬੱਚਿਆਂ ਨੇ ਤੇ ਵਾਪਸ ਨਹੀਂ ਆ, ਉਹ ਤੇ ਉੱਥੇ ਹੀ ਹੈ।
ਹੂੰ ਹੂੰ
ਛੋਟਾ ਕਹਿੰਦਾ ਰਹਿੰਦਾ ਕਿ ਮੈਂ ਇੱਥੇ ਚਲ ਵਾਪਸ ਆ ਜਾਣਾ ਹੈ, ਕੈਲੀ ਕੈਲੀਫੋਰਨੀਆ ਤੇ ਨਹੀਂ ਰਹਿਣਗੇ, ਸੈਨ ਫਰਾਂਸਿਸਕੋ ਤੋਂ ਛੋੜ ਦੇਗਾ। ਵੱਡਾ ਵੀ ਸੈਨ ਫਰਾਂਸਿਸਕੋ ਸੀਗਾ ਪਿਛਲੇ ਸਾਲ, ਤੇ ਸਪਟੈਂਬਰ ਚ ਸੈਨ ਫਰਾਂਸਿਸਕੋ ਛੋੜ ਕੇ ਲਾਸ ਐਂਜਲਸ ਚਲਾ ਗਿਆ।
ਹੂੰ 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 ਅੱਛਾ ਅੱਛਾ।
ਤੇ ਉਹ ਵੀ ਚੰਗਾ ਹੋਇਆ ਉਹਦੇ ਲਈ। ਉੱਥੇ within a two months he found somebody and they exchange rings. ਅਸੀਂ ਕਿਹਾ ਤੇ ਕਮਾਲ ਹੀ ਹੋ ਗਈ, ਅਸੀਂ ਦਸ ਸਾਲ ਵੇਟ ਕਰਦੇ ਰਹੇ, ਕੁਝ ਨਹੀਂ ਕੀਤਾ ਇਹ ਬੰਦੇ ਨੇ।
ਚਲੋ।
ਤੇ
ਤੇ ਅ, ਆਪਣੇ ਅਮ, ਕਿਸੇ ਗੱਲ ਹੋਈ ਹੈ ਕਲਾਸ ਫੈਲੋ ਨਾਲ ਕੋਈ ਟੀਚਰ ਮਹਿੰਦਰੋ ਨਾਲ?
ਹਾਂ, ਕੱਲ ਗੱਲ ਕੀਤੀ ਸੀ ਪ੍ਰਕਾਸ਼ ਨਾਲ।
ਅੱਛਾ ਅੱਛਾ।
ਹਾਂ, ਉਹ ਮੈਂ ਕਮਲ ਕਮਲ ਮਹਾਜਨ ਦਾ ਹਾਲ ਪੁੱਛ ਰਿਹਾ ਸੀ।
ਸੂਰੀ ਵੀ ਅੱਜ ਕੱਲ੍ਹ ਇੱਥੇ ਹੀ? ਹਾਂ, ਉਹਦਾ ਹਾਲ ਨਹੀਂ ਗਾ ਠੀਕ ਹੈ ਨਾ।
ਉਹ ਠੀਕ ਨਹੀਂ ਹੈ।
ਹੂੰ। ਤੇ ਸੂਰੀ ਵੀ ਅੱਜ ਕੱਲ੍ਹ ਜਲੰਧਰ ਹੀ ਆ? ਹੂੰ।
ਸੂਰੀ, ਹਾਂ, ਸੂਰੀ ਅੱਜ ਕੱਲ ਤੇ ਇੰਗਲੈਂਡ ਗਿਆ ਹੋਇਆ ਸੀ ਨਾ, ਹੁਣੇ ਆਇਆ ਨਹੀਂ ਵਾਪਸ ਹਾਲੇ।
ਅੱਛਾ, ਫਿਰ ਗਿਆ। ਹਾਂ, ਮੈਂ ਮੇਰੇ ਇੱਕ ਦਿਨ ਫੋਨ ਤੇ ਗੱਲ ਹੋਈ ਸੀ, ਕਹਿੰਦਾ ਸੀ ਮੈਂ ਜਾਣਾ ਵਾ ਇੰਗਲੈਂਡ।
ਹਾਂ, ਸੂਰੀ ਨਾਲ ਮੇਰੀ ਗੱਲਬਾਤ ਹੋ ਜਾਂਦੀ ਹੈ।
ਤੇ ਹੂੰ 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 ਹੂੰ।
ਅੱਗੇ ਅਸ਼ੋਕ ਨਾਲ ਹੁੰਦੀ ਸੀ, ਉਹਦੀ ਡੈਥ ਹੋ ਗਈ।
ਆ ਉਹਦਾ ਤੇ ਵਿਚਾਰੇ ਦਾ ਬੜਾ,
ਹਾਂ, ਉਹ ਵਾਸ ਵੈਰੀ ਸੈਡ।
ਉਹਨੇ ਨਾ, ਮੈਂ ਉਦੋਂ ਸੋਲਨ ਸੀਗਾ, ਉਹਨੇ ਮੈਨੂੰ ਫੋਟੋ ਭੇਜੀਆਂ, ਸਲਾਈਡਾਂ ਸਲਾਈਡਾਂ ਦੀਆਂ ਫੋਟੋ ਭੇਜੀਆਂ ਹਿਸਟੋਲੋਜੀ ਦੀਆਂ, ਤੇ ਮੈਂ ਸਾਰਾ ਕੁਝ ਦੇਖ ਦੂਖ ਕੇ ਤੇ ਮੈਂ ਕਿਹਾ, ਯਾਰ, ਮਰੀਜ਼ ਦੀ ਉਮਰ ਕਿੰਨੀ ਆ?
ਹਾਂ।
ਤੇ ਮੈਨੂੰ ਕਹਿੰਦਾ, ਆ ਤੇਰੇ ਸਾਹਮਣੇ ਹੀ ਆ ਮਰੀਜ਼। ਮੈਂ ਬੜਾ ਮੈਨੂੰ ਦੁੱਖ ਹੋਇਆ।
बार बार वो आते हैं रोज मेरे ख्वाबों में, बार बार वो आते हैं रोज मेरे।